ਮੈਂ ਅਰੁਣ ਗੁਪਤਾ, District and Session Judge cum Chairman DLSA Fatehgarh Sahib ਬੋਲ ਰਿਹਾ। ਅੱਜ ਅਸੀਂ ਇਸ ਸਾਲ ਦੀ ਪਹਿਲੀ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਹੈ, ਜਿਸ ਦੇ ਵਿੱਚ ਅਸੀਂ ਤਕਰੀਬਨ 5000 ਤੋਂ ਜ਼ਿਆਦਾ ਕੇਸ ਜਿਹੜੇ ਪ੍ਰੀ ਲਿਟੀਗੇਟਿਵ ਹੈ ਜਾਂ ਕੋਰਟ 'ਚ ਪੈਂਡਿੰਗ ਹੈਗੇ, ਉਹ ਟੇਕ ਅਪ ਕਰ ਰਹੇ ਹਾਂ ਤੇ ਸਾਨੂੰ ਇਹ ਉਮੀਦ ਹੈ ਕਿ ਇਸ ਲੋਕ ਅਦਾਲਤ ਦੇ ਵਿੱਚ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਨਿਆ ਰਿਕਾਰਡ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਭ ਤੋਂ ਜ਼ਿਆਦਾ ਕੇਸ ਡਿਸਪੋਜ਼ ਆਫ ਕਰਾਂਗੇ। ਲੋਕ ਅਦਾਲਤਾਂ ਦਾ ਬੜਾ ਜ਼ਿਆਦਾ ਬੈਨੀਫਿਟ ਹੈ। ਇਹਦੇ ਵਿੱਚ ਜਿਹੜਾ ਕੰਪਰੋਮਾਈਜ਼ ਹੁੰਦਾ ਹੈ, ਰਾਜੀਨਾਮਾ ਹੁੰਦਾ, ਉਹ ਪਾਰਟੀ ਦੀ ਸਹਿਮਤੀ ਨਾਲ ਹੁੰਦਾ ਹੈ। ਕੋਈ ਪਾਰਟੀ ਹਾਰਦੀ ਨਹੀਂ, ਕੋਈ ਜਿੱਤਦੀ ਨਹੀਂ ਤੇ ਦੋਨੋਂ ਪਾਰਟੀਆਂ ਘਰ ਖੁਸ਼ੀ-ਖੁਸ਼ੀ ਜਾਂਦੀਆਂ ਨੇ। ਅੱਛਾ, ਇਸ ਤੋਂ ਇਲਾਵਾ ਇੱਕ ਹੋਰ ਫਾਇਦਾ ਹੈ ਕਿ ਜਿਨ੍ਹਾਂ ਨੇ ਕੋਰਟ ਫੀਸ ਲਾਇਆ ਹੁੰਦਾ ਹੈ, ਉਹਨਾਂ ਦਾ ਕੋਰਟ ਫੀਸ ਵੀ ਵਾਪਸ ਕੀਤਾ ਜਾਂਦਾ ਹੈ। ਇੱਕ ਲੋਕ ਅਦਾਲਤ ਦਾ ਹੋਰ ਫਾਇਦਾ ਹੈਗਾ ਹੈ ਕਿ ਜਿਹੜੇ ਜੋੜੇ ਆਪਸੀ ਮਨ ਮੁਟਾਵ ਦੇ ਕਾਰਨ ਇੱਕ ਦੂਜੇ ਤੋਂ ਵੱਖ ਰਹਿੰਦੇ ਆ, ਉਹਨਾਂ ਨੂੰ ਕੋਸ਼ਿਸ਼ ਕਰਕੇ ਉਹਨਾਂ ਨੂੰ ਵੀ ਘਰ ਭੇਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਕਰੀਬਨ ਅਸੀਂ ਅੱਜ ਅੱਠ ਜੋੜਿਆਂ ਦਾ ਆਪਸ 'ਚ ਰਾਜੀਨਾਮਾ ਕਰਾ ਕੇ ਉਹਨਾਂ ਦੇ ਘਰ ਵਸਾਇਆ ਹੈਗਾ। ਇਸ ਤੋਂ ਇਲਾਵਾ ਜਿਹੜੇ ਰੋਡ ਐਕਸੀਡੈਂਟ ਦੇ ਕੇਸਿਸ ਹੈਗਾ, ਉਹਨਾਂ 'ਚ ਵੀ ਫੈਸਲੇ ਕਰਾਏ ਕਰਾਏ ਹੈ ਕਿ ਜਿਹੜੇ ਲੋਕਾਂ ਦੀ ਡੈਥ ਹੋ ਗਈ ਜਾਂ ਇੰਜਰੀ ਹੋ ਗਈ, ਇੰਸ਼ੋਰੈਂਸ ਕੰਪਨੀ ਦੇ ਵਕੀਲ ਸਾਹਿਬਾਂ ਨੇ ਉਹਨਾਂ ਕੇਸਾਂ 'ਚ ਰਾਜੀਨਾਮਾ ਕਰਾ ਕੇ ਉਸ 'ਚ ਵੀ ਅੱਜ ਤਕਰੀਬਨ 3, 3.5 ਕਰੋੜ ਰੁਪਈਆ ਕੰਪਨਸੇਸ਼ਨ, ਹਾਲੇ ਕਿਉਂਕਿ ਫਿਗਰਸ ਆ ਰਹੀਆਂ ਹੈਗੀਆਂ, ਐਗਜ਼ੈਕਟ ਹੈ ਨਹੀਂ, ਪਰ ਤਕਰੀਬਨ 3 ਕਰੋੜ ਤੋਂ ਜ਼ਿਆਦਾ ਸ਼ਾਇਦ ਅਸੀਂ ਉਸ 'ਚ ਵੀ ਕੰਪਨਸੇਸ਼ਨ ਦੇਵਾਂਗੇ।
ਅੱਜ ਲੋਕ ਅਦਾਲਤ ਦੇ ਵਿੱਚ 8875 ਕੇਸ ਲਗਾਏ ਨੇਗੇ ਅਸੀਂ ਔਰ ਇਹਨਾਂ ਦੀ ਸੈਟਲਮੈਂਟ ਦੀ ਕੋਸ਼ਿਸ਼ ਚੱਲ ਰਹੀ ਹੈਗੀ ਔਰ ਉਮੀਦ ਹੈ ਕਿ 6000 ਤੋਂ ਜ਼ਿਆਦਾ ਕੇਸ ਅਸੀਂ ਅੱਜ ਸੈਟਲ ਕਰਦੇ ਹਾਂ।
ਕਿਸ ਟਾਈਪ ਦੇ ਜਿਹੜੇ ਅੱਜ ਦੀ ਅਦਾਲਤ ਦੇ ਵਿੱਚ, ਲੋਕ ਅਦਾਲਤ 'ਚ ਕੇਸਿਸ ਆਏ ਨੇ?
ਇਸ ਲੋਕ ਅਦਾਲਤ ਦੇ ਵਿੱਚ ਦੇਖੋ, ਹਰ ਵਾਰ ਦੀ ਤਰ੍ਹਾਂ ਮੈਟਰੀਮੋਨੀਅਲ ਡਿਸਪਿਊਟਸ, ਆਪਣੇ ਚੈੱਕਾਂ ਨਾਲ ਸੰਬੰਧਿਤ ਕੇਸ, ਦੀਵਾਨੀ ਮੁਕੱਦਮੇ ਸਾਰੇ, ਟ੍ਰੈਫਿਕ ਚਲਾਨਜ਼, ਬੈਂਕਾਂ ਦੇ ਪ੍ਰੀ ਲਿਟੀਗੇਟਿਵ ਕੇਸ, ਰੈਵਨਿਊ ਦੇ ਕੇਸਿਸ ਔਰ ਕ੍ਰਿਮੀਨਲ ਨੋਨ ਕੰਪਾਊਂਡੇਬਲ ਕੇਸ ਨੂੰ ਛੱਡ ਕੇ ਹਰ ਇੱਕ ਤਰ੍ਹਾਂ ਦੇ ਕੇਸ ਲਗਾਏ ਹੋਏ ਨੇ।
ਕਿੰਨੇ ਬੈਂਚ ਲੱਗ ਚੁੱਕੇ ਨੇ ਜੀ?
ਅੱਜ ਅਸੀਂ ਟੋਟਲ ਬਣਾਏ ਹੈਗੇ ਨੇ, 6 ਬੈਂਚ ਬਣਾਏ ਹੈਗੇ ਨੇਗੇ ਮੋਗਾ ਲੋਕ ਅਦਾਲਤ ਦੇ, ਇੱਕ ਬੈਂਚ ਬਾਘਾ ਪੁਰਾਣਾ ਦਾ, ਇੱਕ ਨਿਹਾਲ ਸਿੰਘ ਵਾਲਾ ਦਾ ਔਰ ਇੱਕ ਪਰਮਾਨੈਂਟ ਲੋਕ ਅਦਾਲਤ ਦਾ। 9 ਬੈਂਚ ਤਾਂ ਇਹ ਬਣਾਏ ਹੈਗੇ ਨੇ, ਬਾਕੀ ਰੈਵਨਿਊ ਦੇ ਬੈਂਚਸ ਹੈਗੇ ਨੇ।
ਆਮ ਲੋਕਾਂ ਨੂੰ ਸਰ ਕਿੰਨਾ ਕੁ ਬੈਨੀਫਿਟ ਮਿਲਦਾ ਜੀ ਜਦੋਂ ਇਹੋ ਜਿਹੀਆਂ ਲੋਕ ਅਦਾਲਤਾਂ ਲੱਗਦੀਆਂ ਨੇ?
ਆਮ ਲੋਕਾਂ ਨੂੰ ਬਹੁਤ ਬੈਨੀਫਿਟ ਮਿਲਦਾ ਹੈਗਾ ਗਾ। ਆਪਸੀ ਰਜਾਮੰਦੀ ਨਾਲ ਬੈਠ ਕੇ ਸਮਝੌਤੇ ਨਾਲ ਫੈਸਲੇ ਹੋ ਜਾਂਦੇ ਹੈਗੇ ਨੇਗੇ, ਕੋਰਟ ਫੀਸ ਵਾਪਸ ਹੋ ਜਾਂਦੀ ਹੈਗੀ, ਆਪਸੀ ਧਿਰਾਂ ਦਾ ਪਿਆਰ ਉਸੇ ਤਰ੍ਹਾਂ ਬਣਿਆ ਰਹਿ ਜਾਂਦਾ ਹੈਗਾ ਗਾ ਔਰ ਦੋਨੇ ਧਿਰਾਂ ਨੂੰ ਕੁਛ ਨਾ ਕੁਛ ਮਿਲਦਾ ਹੈਗਾ ਜਦੋਂ ਰਜਾਮੰਦੀ ਨਾਲ ਫੈਸਲਾ ਹੁੰਦਾ, ਤਾਂ ਵਿਨ ਵਿਨ ਸਿਚੁਏਸ਼ਨ ਹੁੰਦੀ ਹੈਗੀ ਸਾਰਿਆਂ
ਕੀ ਮੈਸੇਜ ਦੇਣਾ ਚਾਹੋਗੇ ਸਰ?
ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਆਪਣੇ ਜਿਹੜੇ ਕੇਸ ਹੈਗੇ ਆ, ਮੈਕਸੀਮਮ ਲੋਕ ਅਦਾਲਤ 'ਚ ਰਖਾ ਕੇ ਇਹਨਾਂ ਦਾ ਫੈਸਲਾ ਕਰਾਓ, ਸਮੇਂ ਦੀ ਬਚਤ ਕਰੋ, ਪੈਸੇ ਦੀ ਬਚਤ ਕਰੋ। ਇਸ ਨਾਲ ਆਪਸੀ ਭਾਈਚਾਰਾ ਔਰ ਪਿਆਰ ਵੀ ਵੱਧਦਾ ਹੈਗਾ ਗਾ ਔਰ ਸਮੇਂ ਸਿਰ ਕੇਸ ਦਾ ਨਿਪਟਾਰਾ ਵੀ ਹੋ ਜਾਂਦਾ।
ਸਾਡੇ ਕੋਲ ਜੀ ਅੱਜ ਤੱਕ 3503 ਕੇਸ ਜਿਹੜੇ ਆ ਉਹ ਟੇਕ ਅਪ ਕੀਤੇ ਆ ਜੋ ਆਏ ਨੇ, ਜਿਹੜੇ ਕਿ ਅਲੱਗ-ਅਲੱਗ ਬੈਂਕਾਂ ਤੋਂ ਨੇ, ਪੰਜਾਬ ਨੈਸ਼ਨਲ ਬੈਂਕ ਤੋਂ ਮੈਕਸੀਮਮ ਕੇਸ ਹੈਗੇ ਆ, ਇੰਡਸ ਬੈਂਕ ਦੇ ਹੈਗੇ ਆ। ਇਹ ਤੋਂ ਇਲਾਵਾ ਜਿਹੜਾ ਬੈਂਕਸ ਤੋਂ ਇਲਾਵਾ ਜਿਹੜਾ BNL ਦੇ ਹੈਗੇ ਆ, ਵੋਡਾਫੋਨ ਦੇ ਆ ਤੇ ਇੱਕ ਫਾਈਨਾਂਸ ਕੰਪਨੀ ਜਿਹੜੀ ਆ ਸ਼੍ਰੀ ਰਾਮ ਫਾਈਨਾਂਸ ਕੰਪਨੀ ਦੇ, ਇਹਨਾਂ ਦੇ ਸਾਰੀ ਕੰਪੋਜੀਸ਼ਨ ਟੋਟਲ ਜਿਹੜੇ ਆ 3503 ਕੇਸ ਨੇ। ਇਹਨਾਂ ਵਿੱਚੋਂ ਆਲਮੋਸਟ 50% ਜਿਹੜੇ ਹੈਗੇ ਨੇ ਸਾਡੇ ਕੋਲ 2000 ਤੋਂ 2500 ਦੇ ਵਿੱਚ ਵਿੱਚ ਅਪਰੋਕਸੀਮੇਟਲੀ ਸਾਡੇ ਜਿਹੜੇ ਆ ਉਹ ਸੈਟਲ ਹੋ ਜਾਣਗੇ। ਆਪਾਂ ਪਰਸਿਊ ਕਰ ਰਹੇ ਹਾਂ ਮੈਕਸੀਮਮ ਜਿਹੜੇ ਹੈਗੇ ਆ, ਜਿਹੜੇ ਬੰਦੇ ਆਉਂਦੇ ਨੇ ਕਿ ਇੱਥੇ ਤੁਹਾਡੀ ਕੋਈ ਕੋਰਟ ਫੀਸ ਨਹੀਂ ਲੱਗਣੀ, ਇੱਥੇ ਕੋਈ ਤੁਹਾਡਾ ਜਿਹੜਾ ਹੈਗਾ ਜਿੰਨਾ ਅਸੀਂ NPA ਹੋਇਆ ਹੋਇਆ ਉਹਨੂੰ ਘਟਾ ਕੇ ਬੈਂਕਾਂ ਤੋਂ 60% ਤੱਕ ਆਲਮੋਸਟ ਕਰਕੇ ਉਹਨੂੰ ਸੈਟਲ ਕਰਵਾ ਰਹੇ ਹਾਂ। ਤੇ ਜੇ ਇਹ ਵੀ ਉਹਨਾਂ ਨੂੰ ਇਹ ਕਰਦੇ ਕਿ ਜੇ ਇੱਥੇ ਨਹੀਂ ਸੈਟਲ ਹੁੰਦਾ, ਇਹ ਤੁਹਾਡੀ ਸਹੂਲਤ ਵਾਸਤੇ ਹੀ ਹੈ ਨੈਸ਼ਨਲ ਲੋਕ ਅਦਾਲਤ, ਜੇ ਇੱਥੇ ਨਹੀਂ ਸੈਟਲ ਹੁੰਦਾ ਤਾਂ ਇਹ ਫਿਰ ਰੈਗੂਲਰ ਕੇਸ ਜਿਹੜਾ ਆ ਉਹ ਉੱਥੇ ਲੱਗੇਗਾ ਸਿਵਲ ਕੋਰਟ 'ਚ, ਉੱਥੇ ਵਕੀਲ ਕਰਨਾ ਪਏਗਾ, ਈਵਨ ਬੈਂਕ ਦਾ ਜਾਂ ਦੂਸਰਾ ਜਿਹੜਾ ਹੈਗਾ ਪਟੀਸ਼ਨਰ ਉਹਦਾ ਵੀ ਤੁਹਾਨੂੰ ਚਾਰਜਿਸ ਜਿਹੜੇ ਪੈਣਗੇ ਵਕੀਲ ਦੇ, ਫੀਸ ਲੱਗੇਗੀ ਕੋਰਟ ਫੀਸ ਉੱਥੇ, ਔਰ ਫੀਸ ਫਿਰ ਤੁਹਾਡੇ ਕੋਲ ਅਮਾਊਂਟ ਜਿਹੜਾ ਟੋਟਲ ਕਲੈਕਟ ਕੀਤਾ ਜਾਊਗਾ। ਤੋ ਇਸ ਤਰ੍ਹਾਂ ਕਾਫੀ ਲੋਕ ਜਿਹੜੇ ਥੋੜ੍ਹੇ ਪਰਸਿਊ ਹੋਏ ਨੇ। ਈਵਨ ਇੱਕ ਸਾਡੇ ਕੋਲ ਜਿਹੜਾ 8 ਲੱਖ, 9 ਲੱਖ ਤੱਕ ਦਾ ਜਿਹੜਾ ਹੈ, 12 ਲੱਖ ਦਾ ਵੀ ਇੱਕ ਕੇਸ ਜਿਹੜਾ ਸੈਟਲ ਕੀਤਾ ਸੀ, ਉਹਦੇ ਵਿੱਚ ਉਹਨਾਂ ਨੂੰ 12 ਦਾ ਅਸੀਂ 7 ਲੱਖ ਦੇ ਵਿੱਚ ਸੈਟਲ ਕਰਕੇ ਤੇ ਆਲਮੋਸਟ ਉਹਨਾਂ ਦਾ ਨਿਬੇੜ ਦਿੱਤਾ। ਤੇ ਕਾਫੀ ਕੇਸ ਸਾਡੇ ਜਿਹੜੇ ਉਹ ਸੈਟਲ ਹੋ ਰਹੇ ਨੇ।
ਜੇ ਆਪਾਂ ਗੱਲ ਕਰੀਏ ਆਮ ਸਿਵਲ ਸੂਟ ਦੇ ਵਿੱਚ ਜਿਹੜਾ ਹੈਗਾ ਟਾਈਮਿੰਗ ਬਹੁਤ ਲੱਗਦਾ ਹੈਗਾ ਤੇ ਪੈਸੇ ਦੀ ਟਾਈਮਿੰਗ ਦੀ ਬੱਚਤ ਹੁੰਦੀ ਹੈ।
ਹਾਂਜੀ, ਇਹਦੇ ਵਿੱਚ obviously instantly on the spot ਇੱਥੇ ਕਰਕੇ ਉਹਦੀਆਂ ਕਿਸ਼ਤਾਂ ਅਸੀਂ ਕਰ ਦਿੰਦੇ ਹਾਂ, ਦੋਨਾਂ ਦੀ ਕਨਵੀਨੀਅੰਸ ਨਾਲ, ਦੋਨਾਂ ਦੀ ਰਜ਼ਾਮੰਦੀ ਦੇ ਨਾਲ, ਤੇ ਉਹਦੇ ਅਕੋਰਡਿੰਗਲੀ ਉਹ ਇੱਥੇ ਹੀ ਅਵਾਰਡ ਬਣ ਜਾਏਗਾ ਤੇ ਉਹ ਚੀਜ਼ ਖਤਮ ਹੋ ਜਾਏਗੀ। ਨਾ ਕੋਈ ਕੋਰਟ ਫੀਸ ਆ, ਨਾ ਕੋਈ ਖੱਜਲ ਖੁਆਰੀ ਆ, ਨਾ ਕਿਤੇ ਦੁਬਾਰਾ ਜਾਣ ਦੀ ਲੋੜ ਆ। ਤੇ ਉਹ ਆਪਣਾ ਜਿਹੜਾ ਪਟੀਸ਼ਨਰ ਕੋਲ ਜਾ ਕੇ ਉਹ ਪੈਸੇ ਆਪਣੇ ਜਮ੍ਹਾਂ ਕਰਵਾ ਦੇਣਗੇ ਤੇ ਉਹਨਾਂ ਦਾ ਸੈਟਲ ਹੋ ਜਾਏਗਾ। ਉੱਥੇ ਜਿਹੜਾ ਕੰਟੀਨਿਊਸਲੀ ਜੇ ਤੁਸੀਂ ਕੋਰਟ 'ਚ ਜਾਂਦੇ ਆ, ਉੱਥੇ ਤੁਹਾਡਾ ਵਕੀਲ ਦਾ ਵੀ ਹੋਏਗਾ ਖਰਚਾ, ਉੱਥੇ ਪਤਾ ਨਹੀਂ ਸਾਲ ਲੱਗੇ, 2 ਸਾਲ ਲੱਗਣ, ਤੇ ਓਨਾ ਚਿਰ ਤੱਕ ਜਦੋਂ ਤੱਕ ਸੈਟਲ ਨਹੀਂ ਹੁੰਦਾ, ਜਿੰਨਾ ਤੁਹਾਡਾ ਆਊਟਸਟੈਂਡਿੰਗ ਅਮਾਊਂਟ ਆ ਉਹਦੇ ਤੇ ਇੰਟਰਸਟ ਅਕਰਿਊਡ ਹੁੰਦਾ ਰਹਿਣਾ, ਇੰਟਰਸਟ ਜਿਹੜਾ ਕੰਟੀਨਿਊਸਲੀ ਉਹਦੇ ਤੇ ਫਿਰ ਲੱਗੇਗਾ, ਉਹ ਅਮਾਊਂਟ ਵਧੇਗਾ।
ਆਮ ਲੋਕਾਂ ਨੂੰ ਕੀ ਮੈਸੇਜ ਦਿੰਦੇ ਜੀ ਆਪਾਂ ਨੂੰ?
ਆਮ ਲੋਕਾਂ ਨੂੰ ਹੈਗਾ ਕਿ ਨੈਸ਼ਨਲ ਲੋਕ ਅਦਾਲਤ ਜਿਹੜਾ ਸਰਕਾਰ ਨੇ ਉਹ ਸਹੂਲਤ ਵਾਸਤੇ ਕੀਤਾ।
ਨੈਸ਼ਨਲ ਲੋਕ ਅਦਾਲਤਾਂ ਲਗਾਈਆਂ ਜਾ ਰਹੀਆਂ ਨੇ ਤੇ ਉਹਦੇ ਵਿੱਚ ਸਾਡੇ ਜਿਹੜਾ ਸੈਸ਼ਨ ਡਿਵੀਜ਼ਨ ਸੰਗਰੂਰ ਹੈ, ਜਿਹਦੇ ਵਿੱਚ ਜ਼ਿਲ੍ਹਾ ਸੰਗਰੂਰ ਤੇ ਜ਼ਿਲ੍ਹਾ ਮਲੇਰਕੋਟਲਾ ਵੀ ਆਉਂਦਾ ਹੈ, ਉਹਦੇ ਵਿੱਚ ਅਸੀਂ ਹਰ ਸਬ ਡਿਵੀਜ਼ਨ ਤੇ ਹਰ ਹੈੱਡਕੁਆਟਰ ਦੇ ਉੱਤੇ ਜਿਹੜੀਆਂ ਲੋਕ ਅਦਾਲਤਾਂ ਲਗਾ ਰਹੇ ਹਾਂ। ਅਸੀਂ ਟੋਟਲ 20 ਯਾਨੀ 20 ਬੈਂਚਸ ਵਗੈਰਾ ਲਗਾਏ ਹੈ, ਜਿਹਦੇ ਵਿੱਚ ਅਸੀਂ 37,952 ਕੇਸਿਸ ਟੇਕ ਅਪ ਕਰ ਰਹੇ ਹਾਂ ਤੇ ਲੋਕਾਂ ਦਾ ਬੜਾ ਅੱਛਾ ਰਿਸਪੌਂਸ ਹੈ ਤੇ ਮੈਨੂੰ ਲੱਗਦਾ ਹੈ ਕਿ ਇਸ ਵਾਰੀ ਅਸੀਂ ਕਾਫੀ ਜ਼ਿਆਦਾ ਮਤਲਬ ਫੈਸਲੇ ਕਰ ਦੇਵਾਂਗੇ।
ਸਰ, ਇੱਕ ਸਾਲ 'ਚ ਕਿੰਨੇ ਲੱਗਦੇ ਨੇ?
ਇੱਕ ਸਾਲ ਦੇ ਵਿੱਚ ਕਰੀਬ ਇਹ ਆਨਰੇਬਲ ਸੁਪਰੀਮ ਕੋਰਟ ਵੱਲੋਂ ਹੈ ਕਿ ਵੀ ਕੋਈ ਅਬਾਊਟ ਚਾਰ ਕੁ ਲੱਗ ਜਾਂਦੀਆਂ, ਜਾਣੀ ਡੇਟਸ ਵਗੈਰਾ ਆਨਰੇਬਲ ਸੁਪਰੀਮ ਕੋਰਟ ਤੇ ਆਨਰੇਬਲ ਜਿਹੜੀ ਪੰਜਾਬ ਲੀਗਲ ਸਰਵਿਸ ਅਥਾਰਟੀ ਹੈ, ਉਹਨਾਂ ਵੱਲੋਂ ਜੋ ਵੀ ਡਾਇਰੈਕਸ਼ਨ ਆਉਂਦੀ ਹੈ ਉਹਦੇ ਮੁਤਾਬਕ ਲੋਕ ਅਦਾਲਤਾਂ
ਲੱਗਦਾ ਨਹੀਂ ਕਿ ਟਾਈਮ ਬਹੁਤ ਘੱਟ ਹੈ, ਇੱਕ ਸਾਲ 'ਚ ਚਾਰ ਲੱਗਦੇ ਨੇ, ਵੀ ਹੋਰ ਜੇ ਜੇ ਜ਼ਿਆਦਾ ਲੱਗਣ ਤਾਂ ਜ਼ਿਆਦਾ ਇਹ ਫਾਇਦਾ ਹੋ ਲੋਕਾਂ ਨੂੰ?
ਹਾਂ, ਅਗਰ ਹੋਰ ਜ਼ਿਆਦਾ ਲੱਗਣ ਤੇ ਫਾਇਦਾ ਹੈ, ਲੇਕਿਨ ਇਹ ਜਿਹੜੇ ਸਾਨੂੰ 3 ਕੁ ਮਹੀਨੇ, ਅਬਾਊਟ 3 ਕੁ ਮਹੀਨੇ ਮਿਲ ਜਾਂਦੇ ਆ, ਉਹਦੇ ਵਿੱਚ ਵੀ ਕਿਉਂਕਿ ਛੋਟੇ ਛੋਟੇ ਕੇਸਿਸ, ਜੋ ਕੋਈ ਟ੍ਰੈਫਿਕ ਕੇਸਿਸ ਹੈ, ਹੋਰ ਹੈ, ਪੈਂਡੈਂਸੀ ਕਾਫੀ ਹੋ ਜਾਂਦੀ ਹੈ, ਪਰ ਫਿਰ ਵੀ ਸਬਸਟੈਂਸ਼ੀਅਲ ਜਿਹੜਾ ਨੰਬਰ ਆਫ ਕੇਸਿਸ ਮਤਲਬ ਹੋ ਜਾਂਦੇ ਆ ਤੇ ਉਹਦਾ ਅੱਛਾ ਮਤਲਬ ਡਿਸਪੋਜ਼ਲ ਹੁੰਦੀ ਹੈ।
ਸਰ, 4 ਸਾਲਾਂ ਦੇ ਵਿੱਚ ਜਿੰਨੀਆਂ ਵੀ ਅਦਾਲਤਾਂ ਲੱਗੀਆਂ ਨੇ, ਕਿੰਨੇ ਕੁ ਮਸਲੇ ਹੱਲ ਹੋਏ ਨੇ?
ਦੇਖੋ, ਜਿਵੇਂ ਪਿੱਛੇ ਪਿੱਛੇ ਅਸੀਂ ਦਸੰਬਰ 2023 ਦੇ ਵਿੱਚ ਲਗਾਈ ਸੀ, ਇਹ ਕੋਈ ਲਗਭਗ 25,000 ਪਲੱਸ ਦੇ ਨੇੜੇ ਤੇੜੇ ਅਸੀਂ ਫੈਸਲੇ ਕੀਤੇ ਸੀਗੇ ਤੇ ਹੁਣ ਵੀ ਅਸੀਂ ਤੇ ਜਿਹੜਾ ਹੈਗਾ ਮੈਨੂੰ ਲੱਗਦਾ ਉਸ ਤੋਂ ਨੰਬਰ ਸਾਡਾ ਉੱਪਰ ਹੀ ਜਾਏਗਾ, ਘੱਟ ਨਹੀਂ ਜਾਏਗਾ, ਕਿਉਂਕਿ ਅਸੀਂ ਕੋਈ ਅਬਾਊਟ 38,000 ਕੇਸਿਸ ਟੇਕਅਪ ਕਰ ਰਹੇ ਹਾਂ ਤੇ ਪਿਛਲੇ ਨਾਲੋਂ ਮਤਲਬ ਜ਼ਿਆਦਾ ਕੇਸਿਸ ਹੀ ਡਿਸਪੋਜ਼ ਆਫ ਹੋਣਗੇ।
ਕਿਸ ਤਰ੍ਹਾਂ ਦੇ ਜ਼ਿਆਦਾ ਕੇਸ ਆਉਂਦੇ ਨੇ?
ਇਹਦੇ ਵਿੱਚ ਸਾਡੇ ਕੋਲ ਜਿਹੜੇ ਕੇਸਿਸ ਆਉਂਦੇ ਆ, ਜਿਵੇਂ ਮੈਟਰੀਮੋਨੀਅਲ ਆਪਣੇ ਡਿਸਪਿਊਟਸ ਹੈ ਤੇ ਫੈਮਿਲੀ ਨਾਲ ਰਿਲੇਟਡ ਹੈਗੇ ਆ, ਮੇਨਟੇਨੈਂਸ ਹੈ, ਸਿਵਲ ਦੇ ਕੇਸ ਹੈ। ਸਿਵਲ ਦੇ ਤਾਂ ਆਲਮੋਸਟ ਤਕਰੀਬਨ ਹੀ ਆਲਮੋਸਟ ਸਾਰੇ ਕੇਸ ਹੀ ਟੇਕਅਪ ਹੋ ਸਕਦੇ ਆ ਤੇ ਆਉਂਦੇ ਵੀ ਹੈ। ਤੇ ਹੋਰ ਜਿਹੜੇ ਕੋਈ ਟ੍ਰੈਫਿਕ ਨਾਲ ਰਿਲੇਟਡ ਹੈ, ਕਈ ਕੰਪਾਊਂਡੇਬਲ ਕੇਸਿਸ ਹੈ, ਕੋਈ ਅਨਟ੍ਰੇਸ ਜਾਂ ਹੋਰ ਮਤਲਬ ਜਿਹੜੇ ਪੁਲਿਸ ਵੱਲੋਂ ਆਉਂਦੇ ਆ ਤੇ ਰੈਵਨਿਊ ਨਾਲ ਰਿਲੇਟਡ ਵੀ ਜਿਹੜੇ ਮੈਟਰ ਆਉਂਦੇ ਆ, ਕਾਫੀ ਜਿਹੜੇ ਹੈਗੇ ਆ ਕੇਸਿਸ ਆਉਂਦੇ ਆ, ਹਰ ਤਰ੍ਹਾਂ ਦੇ ਜਿਹੜੇ ਟੇਕਅਪ ਹੋ ਸਕਦੇ ਆ, ਆਉਂਦੇ ਆ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਐਡਵੋਕੇਟ ਰਮਿਤ ਪਾਠਕ ਹੈ ਜੀ।
ਪਾਠਕ ਸਾਹਿਬ, ਅੱਜ ਨੈਸ਼ਨਲ ਲੋਕ ਅਦਾਲਤ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਫੈਸਲੇ?
ਸਰ, ਇਹ ਜਿਹੜਾ ਨੈਸ਼ਨਲ ਲੋਕ ਅਦਾਲਤ ਹੈ, ਇਹ ਸਰਕਾਰ ਦਾ ਬਹੁਤ ਅੱਛਾ ਉਪਰਾਲਾ ਹੈ ਜੀ। ਇਹ 'ਚ ਜਿਹੜੇ ਮੈਟਰਸ ਰੈਗੂਲਰ ਅਦਾਲਤਾਂ 'ਚ ਨਹੀਂ ਸੋਲਵ ਹੋ ਪਾਉਂਦੇ, ਉਹ ਨੈਸ਼ਨਲ ਅਦਾਲਤ 'ਚ ਐਮੀਕੇਬਲੀ ਸੋਲਵ ਹੋ ਜਾਂਦੇ ਨੇ। ਪਾਰਟੀਜ਼ ਦੀ ਇਹਦੇ ਵਿੱਚ ਸ਼ਿਰਕਤ ਹੁੰਦੀ ਹੈ, ਜੱਜਿਸ ਇਹਦੇ ਵਿੱਚ ਬਹੁਤ ਇੰਟਰਸਟਿੰਗਲੀ ਪਾਰਟ ਲੈਂਦੇ ਨੇ, ਤਾਂ ਉਹਦੇ ਨਾਲ ਫੈਮਲੀਜ਼ ਦਾ ਅਲਟੀਮੇਟਲੀ ਫਾਇਦਾ ਹੋ ਜਾਂਦਾ।